6 ਸਾਲ ਦਾ ਪਿਆਰ ਸੀ ਸਾਡਾ। ਮੇਰੀ ਪਤਨੀ ਨੇ 6 ਸਾਲ ਮੇਰਾ ਇੰਤਜ਼ਾਰ ਕੀਤਾ। ਮੈਂ ਵਿਦੇਸ਼ੋਂ ਪਰਤ ਕੇ ਉਸ ਦੇ ਨਾਲ ਵਿਆਹ ਕੀਤਾ। ਉਹਦੇ ਸਾਡੇ ਘਰ ਆਉਣ ਦੇ ਨਾਲ ਸਾਡੇ ਪੂਰੇ ਪਰਿਵਾਰ ਦੀ ਜ਼ਿੰਦਗੀ ਸਵਰਗ ਬਣ ਗਈ। ਸਾਡਾ ਹਰ ਦਿਨ ਵਿਆਹ ਵਾਂਗ ਲੰਘਦਾ। ਉਹਦਾ ਕਦੇ ਸਿਰ ਵੀ ਨਹੀਂ ਸੀ ਦੁਖਿਆ, ਪਰ ਵਿਆਹ ਨੂੰ ਹਾਲੇ ਸਾਲ ਹੋਣਾ ਸੀ ਤੇ ਮੇਰਾ ਪੁੱਤ ਹੱਲੇ 11 ਦਿਨਾਂ ਦਾ ਸੀ ਕਿ ਮੇਰੀ ਪਤਨੀ ਦੀ ਮੌਤ ਹੋ ਗਈ। ਸਾਨੂੰ ਜ਼ਿੰਦਗੀ ਦੇ ਵਿੱਚ ਸਭ ਕੁਝ ਮਿਲ ਜਾਣਾ, ਪਰ ਸਾਨੂੰ ਉਹ ਰੂਹ ਦੁਬਾਰਾ ਨਹੀਂ ਮਿਲਣੀ। ਅੱਛਾ ਵੀਰੇ, ਕਦੋਂ ਤੁਸੀਂ ਜਾਂਦੇ ਹੋ ਦੁਬਈ ਤੇ ਕੀ ਕਾਰਨ ਹੁੰਦੇ ਬਾਹਰ ਜਾਣ ਦੇ?
ਮੈਂ ਦੀਦੀ ਜੀ 2017 ਦੇ ਵਿੱਚ ਦੁਬਈ ਜਾਂਦਾ ਆ ਅਤੇ ਘਰੇ ਡੈਡੀ ਜੀ ਬਿਮਾਰ ਰਹਿੰਦੇ ਸੀਗੇ ਅਤੇ ਘਰੇ ਕਮਾਈ ਦੇ ਵਾਸਤੇ ਹੋਰ ਕੋਈ ਸਾਧਨ ਨਹੀਂ, ਮੈਂ ਦੁਬਈ ਚੱਲ ਜਾਂਦਾ ਆ। 2017 ਦੇ ਵਿੱਚ ਮੈਂ ਜਦੋਂ ਦੁਬਈ ਜਾਂਦਾ ਆ ਅਤੇ ਉਦੋਂ ਬਾਅਦ 'ਚ 3 ਮਹੀਨੇ ਬਾਅਦ 'ਚ ਮੇਰੇ ਡੈਡੀ ਦੀ ਡੈਥ ਹੋ ਜਾਂਦੀ ਹੈ ਜੀ।
ਅੱਛਾ, ਕੀ ਹੁੰਦਾ ਉਹਨਾਂ ਨੂੰ?
ਉਹਨਾਂ ਨੂੰ ਜੀ ਉਹ ਵੀ ਹਾਰਟ ਦੀ ਥੋੜ੍ਹੀ ਜਿਹੀ ਪ੍ਰੋਬਲਮ ਸੀਗੀ ਉਹਨਾਂ ਨੂੰ, ਉਹਨਾਂ ਦੀ ਡੈਥ ਹੋ ਜਾਂਦੀ ਡੈਡੀ ਉਹਨਾਂ ਦੀ। ਅਤੇ ਉਦੋਂ ਬਾਅਦ ਦੇ ਵਿੱਚ ਜਾਣੀ ਬਹੁਤ ਔਖਾ ਟਾਈਮ ਲੰਘਦਾ ਦੀਦੀ ਜੀ। ਅਤੇ ਉੱਥੇ ਕੰਮਕਾਰ ਕਰਦਾ, ਵਧੀਆ ਕੰਮਕਾਰ ਕਰੀ ਜਾਂਦਾ, ਮੈਂ ਵਾਪਸ ਨਹੀਂ ਆਇਆ ਹੈਗਾ ਦੁਬਈ ਤੋਂ ਜੀ। ਘਰੇ ਔਖਾ ਸੀਗਾ ਤਾਂ ਕਰਕੇ ਮੈਂ ਵਾਪਸ ਨਹੀਂ ਆਇਆ ਦੁਬਈ ਤੋਂ। ਅਤੇ ਵਧੀਆ ਕੰਮਕਾਰ ਚੱਲੀ ਜਾਂਦਾ ਸੀ, ਕੰਮਕਾਰ ਕਰੀ ਗਏ। ਅਤੇ ਹੁਣ ਮੈਂ 8 ਸਾਲ ਬਾਅਦ ਦੀਦੀ ਵਾਪਸ ਆਇਆ ਸੀਗਾ। ਅਸੀਂ ਫੇਸਬੁੱਕ 'ਤੇ ਇੱਕ ਦੂਸਰੇ ਦੇ ਨਾਲ ਸਾਡੀ ਮੁਲਾਕਾਤ ਹੁੰਦੀ ਹੈ, ਫੇਸਬੁੱਕ 'ਤੇ ਮਿਲਦੇ ਹਾਂ ਜੀ। ਅਤੇ ਸਾਡੀ ਉਦੋਂ ਬਾਅਦ ਵਿੱਚ ਫੋਨ 'ਤੇ ਗੱਲਬਾਤ ਸ਼ੁਰੂ ਹੋ ਜਾਂਦੀ ਆ ਅਤੇ ਮਤਲਬ ਵਧੀਆ ਗੱਲਬਾਤ, 6 ਸਾਲ ਦੇ ਵਿੱਚ ਵਧੀਆ ਪਿਆਰ ਸਾਡਾ ਬਹੁਤ ਵਧੀਆ ਰਿਹਾ ਹੈ ਨਾ। ਅਤੇ ਉਹਨਾਂ ਨੇ ਮੇਰੀ 6 ਸਾਲ ਵੇਟ ਕੀਤੀ ਇੱਥੇ ਇੰਡੀਆ ਦੇ ਵਿੱਚ। ਅਤੇ ਮੈਂ 6 ਸਾਲ ਬਾਅਦ 'ਚ ਜਦੋਂ ਮਤਲਬ ਬਾਹਰੋਂ ਆਉਂਦਾ ਮੈਂ ਜੀ, ਅਤੇ ਉਦੋਂ ਬਾਅਦ ਦੇ ਵਿੱਚ ਸਾਡੀ ਘਰਦਿਆਂ ਦੀ ਸਹਿਮਤੀ ਦੇ ਨਾਲ ਸਾਡੀ ਮੈਰਿਜ ਹੁੰਦੀ ਆ। ਮੈਰਿਜ ਬਹੁਤ ਵਧੀਆ ਹੁੰਦੀ ਆ ਜੀ। ਅਤੇ ਮਤਲਬ ਮੈਰਿਜ ਨੂੰ ਮੇਰੀ ਨੂੰ ਸਾਲ ਹੋ ਗਿਆ ਸੀਗਾ ਜੀ।
ਆਂਟੀ, ਤੁਸੀਂ ਦੱਸਦੇ ਹੋ ਕਿ ਵਿਆਹ ਤੁਸੀਂ ਹੱਲੇ ਕਰਨਾ ਨਹੀਂ ਸੀ ਚਾਹੁੰਦੇ, ਪਰ ਉਹਨਾਂ ਦੀ ਮੰਗ ਸੀ ਕਿ ਪਹਿਲਾਂ ਕਰਨਾ ਹੈ।
ਹਾਂਜੀ, ਉਹ ਵੀ ਮਤਲਬ ਅਸੀਂ ਹਲੇ ਚੱਲ ਕਹਿੰਦੇ ਸੀ ਵੀ ਥੋੜ੍ਹਾ ਰੁਕ ਜਾਂਦੇ ਹਾਂ ਵੀ ਅਗਲੇ ਸਾਲ ਕਰਾਂਗੇ, ਅਤੇ ਉਹ ਕਹਿੰਦੇ ਵੀ ਨਹੀਂ ਆਪਾਂ ਕਰਨਾ, ਤਾਂ ਉਹਦੀ ਮੰਮੀ ਕਹਿੰਦੇ ਇਸ ਮਹੀਨੇ 'ਚ ਹੀ ਕਰਨਾ ਵਾ। ਇਸ ਕਰਕੇ ਚਲੋ ਕੋਈ ਗੱਲ ਨਹੀਂ, ਇਸ ਮਹੀਨੇ 'ਚ ਹੀ ਕਰ ਲੈਂਦੇ ਹਾਂ ਆਪਾਂ। ਫਿਰ ਅਸੀਂ ਸਾਰੇ ਰਿਸ਼ਤੇਦਾਰਾਂ ਨਾਲ ਗੱਲਬਾਤ ਕੀਤੀ, ਦੱਸਿਆ, ਚਲੋ ਅਸੀਂ ਰਾਏ ਮਸਲਾ ਨਾਲ ਕਰਕੇ ਸਾਰਾ ਵੀ ਅਸੀਂ ਉੱਥੇ ਚਲੇ ਗਏ। ਇਹ ਕਹਿੰਦੇ ਸੀ ਵੀ ਆਓ ਸਾਡੇ ਆ ਕੇ ਗੱਲਬਾਤ ਕਰੋ। ਹਾਂਜੀ, ਦੇਖਣ ਗਏ ਅਸੀਂ ਨਾਲ ਰਿਸ਼ਤੇਦਾਰਾਂ ਨੂੰ ਲੈ ਕੇ, ਬੇਟੀ ਨੂੰ ਲੈ ਕੇ, ਪ੍ਰਾਹੁਣੇ ਨੂੰ ਲੈ ਕੇ, ਅਤੇ ਨਾਲ ਸਾਡੇ ਮਾਸੀ ਜੀ ਦੇ ਲੜਕਾ ਅਤੇ ਨੂੰਹ ਪੁੱਤ ਦੋਨੇ ਹੀ ਸੀਗੇ। ਉਹਨਾਂ ਨੂੰ ਅਸੀਂ ਵਿੱਚ ਵਿਚੋਲੇ ਰੱਖ ਲਿਆ ਸੀਗਾ। ਸਾਡੀ ਮਾਸੀ ਸੱਸ ਸੀਗੀ, ਉਹਨਾਂ ਨੂੰ ਅਸੀਂ ਵਿਚੋਲੇ ਰੱਖ ਲਿਆ। ਉਹ ਕਹਿੰਦੇ ਅਸੀਂ ਵਿੱਚ ਵਿਚੋਲੇ ਬਣਦੇ ਹਾਂ, ਨਾਲ ਲੈ ਗਏ। ਤਾਂ ਚਲੋ ਗਏ ਉੱਥੇ, ਜਦੋਂ ਦੇਖਿਆ ਕੀਤਾ ਸਾਰਾ ਕੁਛ, ਗੱਲਾਂ ਬਾਤਾਂ ਕੀਤੀਆਂ, ਤਾਂ ਉਹ ਕਹਿੰਦੇ ਸਾਨੂੰ ਮਨਜ਼ੂਰ ਆ ਸਾਰਾ ਕੁਛ। ਅਤੇ ਅਸੀਂ ਸਾਰਾ ਕੁਛ ਦੱਸਿਆ ਵੀ ਸਾਡੀ ਆਹ ਕਾਸਟ ਆ, ਵੀ ਤੁਹਾਡੀ ਆਹ ਕਾਸਟ ਆ, ਵੀ ਤੁਹਾਨੂੰ ਮਨਜ਼ੂਰ ਆ? ਕਹਿੰਦੇ ਸਾਨੂੰ ਮਨਜ਼ੂਰ ਆ, ਠੀਕ ਆ।
ਤੇ ਫਿਰ ਅਸੀਂ ਕਿਹਾ ਵੀ ਉਹਦਾ ਭਰਾ ਦੁਕਾਨ ਤੇ ਹੁੰਦਾ ਵਾ, ਤੇ ਉਹ ਕਹਿੰਦੇ ਭਰਾ ਦੁਕਾਨ ਤੇ ਇਕੱਲਾ ਭਰਾ ਵਾ, ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ ਵੀ ਆਪਾਂ ਕਰੋ ਜਿਹੜਾ ਕੰਮ ਕਰਨਾ। ਅਸੀਂ ਕਿਹਾ ਨਹੀਂ ਵੀ ਪਹਿਲਾਂ ਉਹਨੂੰ ਸੱਦੋ, ਵੀ ਜਿੰਨਾ ਚਿਰ ਉਹ ਨਹੀਂ ਆਉਂਦਾ ਅਸੀਂ ਉਹਦੇ ਤੋਂ ਪੁੱਛੇ ਬਿਨਾਂ ਕਰਨਾ ਨਹੀਂ ਹੈਗਾ, ਵੀ ਜੇ ਉਹ ਸਹਿਮਤ ਹੋਊਗਾ ਨਾਲ ਭਰਾ ਦੀ ਵੀ ਸਹਿਮਤੀ ਜ਼ਰੂਰੀ ਆ। ਉਹ ਆਉਂਦਾ ਵਾ ਤਾਂ ਗੱਲਬਾਤ ਕਰਦਾ ਸਾਰੀ, ਉਹ ਵਿਚੋਲੇ ਜਿਹੜੇ ਬਣਦੇ ਆ ਸਾਰੀ ਗੱਲਬਾਤ ਕਰਦੇ ਆ। ਉਹ ਕਹਿੰਦੇ ਵੀ ਠੀਕ ਠਾਕ ਆ, ਕੋਈ ਗੱਲ ਨਹੀਂ ਵੀ ਕਰੋ ਤੁਸੀਂ, ਵੀ ਫਿਰ ਸ਼ਗਨ ਕਰ ਦਿੰਦੇ ਆ। ਚਲੋ ਸ਼ਗਨ ਕਰਕੇ ਅਸੀਂ ਵਧੀਆ ਸ਼ਗਨ ਕਰਦੇ ਹਾਂ, ਰੋਟੀ ਪਾਣੀ ਦਾ ਸਾਡਾ ਉਹਨਾਂ ਨੇ ਪ੍ਰਬੰਧ ਕੀਤਾ ਹੁੰਦਾ, ਖਾ ਕੇ ਘਰੇ ਆਉਂਦੇ ਹਾਂ। ਤਾਂ ਚਲੋ ਕਹਿੰਦੇ ਆ ਵੀ ਵਿਆਹ 'ਚ ਆਪਾਂ ਬਾਹਲਾ ਟਾਈਮ ਨਹੀਂ ਪਾਉਣਾ। ਕਿੰਨੇ 20 ਦਿਨ ਪਾਏ ਸੀਗੇ?
ਹਾਂ, 20 ਕੁ
20 ਦਿਨ ਹੀ ਪਾਏ ਸੀਗੇ।
ਅੱਛਾ, 20 ਦਿਨਾਂ 'ਚ ਵਿਆਹ?
ਹਾਂਜੀ, 20 ਦਿਨਾਂ ਦੇ ਵਿੱਚ ਫਿਰ ਅਸੀਂ ਵਿਆਹ ਕਰ ਲਿਆ ਸੀਗਾ।
ਅੱਛਾ।
ਹਾਂਜੀ, ਤੇ ਇੱਧਰ ਵੀ ਅਸੀਂ ਪੂਰਾ ਆਪਦਾ ਸਾਰੇ ਰਿਸ਼ਤੇਦਾਰ ਸੱਦੇ ਸੀ, ਉੱਧਰ ਵੀ ਉਹਨਾਂ ਦਾ ਪੂਰਾ ਵਧੀਆ ਸੀਗਾ ਵਿਆਹ, ਪੂਰਾ ਵਧੀਆ ਕੀਤਾ ਸੀ। ਹਾਂਜੀ।
ਅੱਗੇ ਦੱਸੋ ਬੱਚੇ ਬਾਰੇ।
ਹਾਂਜੀ, ਬੱਚਾ ਫਿਰ ਸਾਲ 2 ਕੁ ਮਹੀਨੇ ਬਾਅਦ, ਮਤਲਬ ਮੈਨੂੰ 2 ਮਹੀਨੇ ਹੋਏ ਸੀਗੇ ਜਦੋਂ ਉਹਨੂੰ ਪ੍ਰੈਗਨੈਂਸੀ ਵੀ ਮਤਲਬ ਠਹਿਰਦੀ ਆ, ਬੱਚਾ ਠਹਿਰਦਾ ਵਾ, ਤੇ ਵਧੀਆ ਠੀਕ ਠਾਕ ਸੀ, ਕੋਈ ਗੱਲਬਾਤ ਨਹੀਂ। ਅਸੀਂ ਕਿਹਾ ਵੀ ਚਲੋ ਠੀਕ ਆ, ਕੋਈ ਗੱਲ ਨਹੀਂ, ਜਾਂ ਜਦੇ ਜਾਂ ਕਦੇ ਕਹਿ ਦਿੰਦੇ ਆ ਨਾ ਬੱਚਾ, ਤੇ ਉਹ ਵੀ ਖੁਸ਼ ਸੀ, ਵਧੀਆ ਠੀਕ ਠਾਕ, ਉਹਨੂੰ ਕਦੇ ਕੋਈ ਪ੍ਰੋਬਲਮ ਨਹੀਂ ਆਈ ਸੀ। ਅਸੀਂ ਹਸਪੀਟਲ ਵੀ ਲੈ ਕੇ ਜਾਂਦੇ ਸੀ ਚੈੱਕਅਪ ਲਈ, 2 ਸਕੈਨਾਂ ਵੀ ਹੋ ਗਈਆਂ ਸੀਗੀਆਂ ਉਹਦੀਆਂ, ਤੇ ਜਾਣੀ 2 ਸਕੈਨਾਂ ਦੇ ਵਿੱਚ ਉਹਦੀ ਔਲ ਮੂਹਰੇ ਆਉਂਦੀ ਸੀਗੀ। ਚਲੋ ਉਹ ਤਾਂ ਹੁਣ ਹਰ ਇੱਕ ਦੇ, ਕਿਉਂਕਿ ਮੈਂ ਆਪ ਇਹ ਕੰਮ 'ਚ ਪਈ ਸੀ, ਆਸ਼ਾ ਵਰਕਰ ਆ, ਮੈਂ ਕੰਮ ਕਰਦੀ 2002 ਤੋਂ ਲੱਗੀ ਹੋਈ ਆ, ਮੈਂ ਬਹੁਤ ਕੇਸ ਕਰਵਾਉਂਦੀ ਸੀਗੀ। ਮੈਨੂੰ ਆਏ ਸੀਗਾ ਵੀ ਚਲੋ ਕੋਈ ਗੱਲ ਨਹੀਂ, ਇਹ ਤਾਂ ਨੋਰਮਲ ਗੱਲਾਂ ਨੇ। ਹਾਂਜੀ, ਤੇ ਠੀਕ ਠਾਕ ਸੀ ਐਨ। ਚਲੋ ਜਦੋਂ ਲਾਸਟ ਤੇ ਉਹਦਾ ਮਤਲਬ ਕੇਸ ਹੁੰਦਾ ਵਾ, ਲੈ ਉਹ ਆਉਂਦੀ ਆ ਪ੍ਰੋਬਲਮ ਆਉਂਦੀ ਆ, ਅਸੀਂ ਲੈ ਕੇ ਜਾਂਦੇ ਹਾਂ ਮੁੱਲਾਂਪੁਰ ਪ੍ਰਾਈਵੇਟ ਹਸਪੀਟਲ, ਤਾਂ ਉਸ ਦੀ ਔਲ ਮੂਹਰੇ ਕਰਕੇ ਵੱਡੇ ਆਪਰੇਸ਼ਨ ਨਾਲ ਬੱਚਾ ਹੁੰਦਾ ਵਾ। ਵਧੀਆ ਬੱਚਾ, ਉਹਨਾਂ ਨੇ ਸਾਨੂੰ ਕਹਿੰਦੇ ਵੀ ਅੱਜ ਬੱਚਾ ਚੱਕਣਾ ਪੈਣਾ ਵਾ, ਵੀ ਐਂ ਕਰਕੇ ਵੀ ਇਹਦੀ ਔਲ ਵੀ ਖਤਰਾ ਵਾ ਆਪਾਂ ਨੂੰ, ਵੀ ਆਪਾਂ ਨੂੰ ਚੱਕਣਾ ਸੀ। ਕਿ ਕੋਈ ਗੱਲ ਨਹੀਂ, ਹਲੇ ਟਾਈਮ ਰਹਿੰਦਾ ਸੀ, ਜਾਣੀ 8ਵਾਂ 9ਵਾਂ ਚੜ੍ਹਿਆ ਹੀ ਸੀਗਾ।
ਅੱਛਾ।
ਬੱਚਾ ਹੋ ਗਿਆ ਵਧੀਆ ਠੀਕ ਠਾਕ, 4 ਦਿਨ ਉੱਥੇ ਰੱਖਿਆ ਸਾਨੂੰ ਉਹਨਾਂ ਨੇ, ਤੇ ਚੌਥੇ ਦਿਨ ਛੁੱਟੀ ਮਿਲੀ। ਛੁੱਟੀ ਮਿਲ ਕੇ ਅਸੀਂ ਘਰੇ ਆ ਜਾਂਦੇ ਹਾਂ। ਜਦੋਂ ਘਰੇ ਆ ਜਾਂਦੇ ਹਾਂ, ਉਹ ਕਹਿੰਦੇ 3 ਦਿਨਾਂ ਬਾਅਦ ਫੇਰ ਚੈੱਕਅਪ ਕਰਾ ਕੇ ਜਾਇਓ। ਤੇ ਅਸੀਂ 3 ਦਿਨਾਂ ਬਾਅਦ ਚੈੱਕਅਪ ਕਰਾ ਕੇ ਆਉਂਦੇ ਹਾਂ। ਅਸੀਂ ਉਹਨਾਂ ਨੂੰ ਸਾਰੀ ਪ੍ਰੋਬਲਮ, ਅਸੀਂ ਕਿਹਾ ਵੀ ਕੋਈ ਪ੍ਰੋਬਲਮ ਇਹਨੂੰ, ਕਹਿੰਦੇ ਨਹੀਂ ਠੀਕ ਠਾਕ ਆ। ਉਹਦੇ ਪੈਰਾਂ 'ਤੇ ਥੋੜ੍ਹੀ ਥੋੜ੍ਹੀ ਸੋਜ ਸੀ, ਅਸੀਂ ਕਿਹਾ ਵੀ ਇਹ ਸੋਜ, ਉਹ ਕਹਿੰਦੇ ਵੀ ਇਹ ਪੇਸ਼ੈਂਟ ਦੇ ਆਈ ਜਾਂਦੀ ਹੁੰਦੀ ਆ, ਕੋਈ ਗੱਲ ਨਹੀਂ, ਨੋਰਮਲ ਗੱਲ ਆ ਇਹ। ਤੇ ਕਹਿੰਦੇ ਵੀ ਟਾਂਕੇ ਵੀ ਠੀਕ ਆ, ਵਧੀਆ ਐਨ ਠੀਕ ਠਾਕ ਹੋ ਗਿਆ, ਵੀ ਸੁੱਕੇ ਪਏ ਨੇ, ਪੱਟੀ ਕਰਤੀ ਉਹਨਾਂ ਨੇ। ਤੇ ਚਲੋ ਘਰੇ ਆ ਗਏ, ਘਰੇ ਆ ਕੇ ਵੀ ਅਸੀਂ 2-3 ਦਿਨ ਵਧੀਆ ਰਹੀਏ ਠੀਕ ਠਾਕ। ਤੇ ਤੀਜੇ ਉਸ ਤੋਂ 2-3 ਦਿਨ ਬਾਅਦ ਉੱਦਣ ਜਾਣੀ 9ਵਾਂ ਦਿਨ ਸੀਗਾ ਜਿਸ ਦਿਨ ਉਹਨੂੰ ਲੈਟਰੀਨ ਲੱਗਦੀ।
ਅੱਛਾ।
ਅਸੀਂ ਉੱਦਣ ਉਹਦਾ ਬਾਹਰ ਮੱਥਾ ਟਿਕਾਉਣਾ ਸੀਗਾ 9ਵਾਂ ਦਿਨਾਂ ਤੇ, ਮਤਲਬ ਅਸੀਂ ਜਾਂ ਪੰਜਾਂ ਤੇ ਜਾਂ ਨੌਵਾਂ ਤੇ ਟਿਕਾ ਦਿੰਦੇ ਆ।
ਵੀ ਅਸੀਂ ਹਸਪੀਟਲ ਕਰਕੇ ਫਿਰ 9 ਦਿਨ ਹੋ ਗਏ ਸੀਗੇ ਉੱਦਣ। ਮੈਂ ਕਿਹਾ ਮਨੀ, ਆਪਾਂ ਮੱਥਾ ਟਿਕਾ ਦਈਏ ਇਹਦਾ ਵੀ, ਫਿਰ ਆਪਾਂ ਬਾਹਰ ਅੰਦਰ ਜਾਂਦੇ ਆਉਂਦੇ ਰਹਿਣਾ, ਸੁੱਚ ਮਜੀ ਚੱਕੀ ਜਾਊਗੀ।
ਹੂੰ
ਅਸੀਂ ਜਲਦੀ ਜਲਦੀ 'ਚ ਜਾਣੀ ਉਹਨੂੰ ਨਵਾ ਧਵਾ ਕੇ ਮੱਥਾ ਟਿਕਾਤਾ, ਅਸੀਂ ਹਸਪੀਟਲ ਲੈ ਗਏ।
ਹੂੰ
ਮੈਂ ਕਿਹਾ ਆਪਾਂ ਇੱਥੋਂ ਦਵਾਈ ਨਹੀਂ ਲੈਣੀ, ਆਪਾਂ ਕੇਸ ਹੋਇਆ ਹੈ ਤਾਜ਼ਾ ਤਾਜ਼ਾ, ਆਪਾਂ ਹਸਪੀਟਲ ਹੀ ਚੱਲਦੇ ਹਾਂ। ਅਸੀਂ ਜਗਰਾਉਂ ਪ੍ਰਾਈਵੇਟ ਹਸਪੀਟਲ ਹਰੀ ਸਿੰਘ ਦੇ ਉੱਥੇ ਲੈ ਗਏ। ਉੱਥੇ ਲੈ ਗਏ, ਉਹਨਾਂ ਨੇ ਰਿਪੋਰਟਾਂ ਕੀਤੀਆਂ। ਜਦੋਂ ਦੱਸਿਆ, ਕਹਿੰਦੇ ਵੀ ਇਹਦਾ ਐਂ ਕਰਕੇ ਵੀ ਖੂਨ ਵੀ ਘੱਟ ਆ, ਇਨਫੈਕਸ਼ਨ ਵਧੀ ਹੋਈ ਆ, ਸੈੱਲ ਘੱਟ ਆ, ਵੀ ਇਹਨੂੰ ਦਾਖਲ ਕਰਨਾ ਪੈਣਾ ਵਾ।
ਹੂੰ ਹੂੰ ਹੂੰ।
ਅਸੀਂ ਕਿਹਾ ਕੋਈ ਗੱਲ ਨਹੀਂ, ਦਾਖਲ ਕਰ ਲਓ। ਉੱਥੇ 3 ਦਿਨ ਹੋ ਗਏ ਸੀ ਦਾਖਲ ਨੂੰ। ਜਾਣੀ ਦੂਜੇ ਦਿਨ ਜਦੋਂ ਉਹਨਾਂ ਨੇ ਰਿਪੋਰਟਾਂ ਕੀਤੀਆਂ, ਉਸ ਦਿਨ ਡਾਕਟਰ ਕਹਿੰਦਾ ਸੀਗਾ, ਕਹਿੰਦਾ ਵੀ ਇਹਦੀ ਇਨਫੈਕਸ਼ਨ ਵੀ ਵੱਧ ਗਈ ਆ, ਠੀਕ ਆ, ਸੈੱਲ ਵੀ ਵੱਧ ਗਏ ਆ ਅਤੇ ਖੂਨ ਵੀ ਵੱਧ ਗਿਆ ਵਾ, ਵੀ ਠੀਕ ਆ, ਵੀ ਤੁਹਾਨੂੰ ਕੱਲ੍ਹ ਨੂੰ ਛੁੱਟੀ ਦੇ ਦਾਂਗੇ, ਵੀ ਬੋਤਲ ਚ ਲਾ ਕੇ, ਦੂਜੀ ਬੋਤਲ ਲਾ ਕੇ।
ਅੱਛਾ। ਹੂੰ ਹੂੰ। ਅੱਛਾ, ਬਿਲਕੁਲ ਠੀਕ ਆ। ਹੂੰ
ਚਲੋ ਅਸੀਂ ਹੌਸਲੇ 'ਚ, ਉਹ ਵੀ ਹੌਸਲੇ 'ਚ ਹੋ ਗਈ ਸੀ ਵਧੀਆ ਠੀਕ ਠਾਕ, ਅਤੇ ਅਸੀਂ ਵੀ ਹੌਸਲੇ 'ਚ ਸੀ।
ਹੂੰ
ਸਾਨੂੰ ਇਹੋ ਜਿਹਾ ਕੋਈ ਯਾਦ ਚੇਤੇ ਹੀ ਨਹੀਂ ਸੀਗਾ ਵੀ ਸਾਡੇ ਨਾਲ ਆਹ ਭਾਣਾ ਬੀਤ ਜੂਗਾ।
ਹੂੰ
ਅਤੇ ਵੀ ਅਸੀਂ ਤਾਂ ਛੁੱਟੀ ਦੀ ਵੇਟ 'ਚ ਸੀਗੇ ਅਤੇ ਇੱਕਦਮ ਹੀ ਅਚਾਨਕ ਉਹਨੂੰ 12 ਕੁ ਵਜੇ ਵੀ ਮਤਲਬ ਕਹਿੰਦੀ ਵੀ ਮੈਂ ਲੈਟਰੀਨ ਜਾਣਾ ਵਾ, ਵੀ ਮੈਂ ਫਲੱਸ਼ ਜਾਣਾ, ਉਹਦੇ ਬੋਤਲ ਲੱਗਣੀ ਸੀਗੀ।
ਹੂੰ ਹੂੰ
ਅਤੇ ਕਹਿੰਦੀ ਮੰਮਾ, ਪਹਿਲਾਂ ਮੈਨੂੰ ਲੈਟਰੀਨ ਜਾ ਆਉਣ ਦਿਓ, ਵੀ ਫਿਰ ਉੱਥੇ 2 ਘੰਟੇ ਲੱਗ ਜਾਣੇ ਆ ਬੋਤਲ ਲੱਗੀ ਨੂੰ, ਫਿਰ ਉੱਠ ਨਹੀਂ ਹੋਣਾ।
ਹੂੰ
ਲੈਟਰੀਨ ਲੈ ਗਏ। ਮੈਂ ਕਿਹਾ ਵਿੱਕੀ ਜੇ ਬਿਠਾਇਆ ਫੜ ਕੇ, ਵਿੱਕੀ ਬਿਠਾ ਕੇ ਆਇਆ ਵਾ, ਇਹ ਬਿਠਾ ਕੇ ਹਲੇ ਬਾਹਰ ਹੀ ਆਇਆ ਤਾਂ ਉਹ ਮੈਨੂੰ ਉੱਚੀ ਉੱਚੀ ਆਵਾਜ਼ਾਂ ਮਾਰਨ ਲੱਗ ਗਈ, ਮੰਮਾ, ਮੰਮਾ।
ਹੂੰ
ਮੈਂ ਕਿਹਾ ਕੀ ਹੋ ਗਿਆ? ਕਹਿੰਦੀ ਮੰਮਾ, ਮੇਰੀ ਲੱਤਾਂ ਟੁੱਟ ਗਈਆਂ, ਲੱਤਾਂ ਦੀ ਜਾਨ ਗਈ। ਮੈਂ ਕਿਹਾ ਐਡੀ ਛੇਤੀ ਕੀ ਹੋ ਗਿਆ ਪੁੱਤ ਲੱਤਾਂ ਨੂੰ?
ਹੂੰ
ਜਦੋਂ ਦੇਖਿਆ ਤਾਂ ਮੈਂ ਕਹਿੰਦੀ ਮੇਰੇ ਤੋਂ ਉੱਠਿਆ ਨਹੀਂ ਜਾਂਦਾ।
ਹੂੰ
ਮੈਂ ਕਿਹਾ ਕੋਈ ਨਾ, ਤੂੰ ਉੱਠ ਨਾ। ਮੈਂ ਇਹ ਬੇਟੀ ਉੱਥੇ ਹੀ ਸੀਗੀ ਅਤੇ ਮੈਂ ਵਿੱਕੀ ਨੂੰ ਮੈਂ ਕਿਹਾ ਵਿੱਕੀ, ਫੜ ਕੇ ਉਠਾ ਲਓ ਵੀ ਮਨਪ੍ਰੀਤ ਨੂੰ, ਵੀ ਮੰਜੇ 'ਤੇ ਲੈ ਕੇ ਚੱਲ, ਕੁੜੀਆਂ ਨੂੰ ਆਵਾਜ਼ ਮਾਰੋ, ਮੈਂ ਕਿਹਾ ਸਟਾਫ ਨੂੰ।
ਹੂੰ ਹੂੰ
ਜਦ ਨੂੰ ਸਟਾਫ ਸਾਰਾ ਇਕੱਠਾ ਹੋ ਗਿਆ ਅਤੇ ਇੱਕਦਮ ਜਾਣੀ ਘਬਰਾ ਗਈ ਸੀ ਉਹ ਬਹੁਤ ਜ਼ਿਆਦਾ, ਅੱਖਾਂ ਚੜ੍ਹਾ ਗਈ ਸੀਗੀ।
ਹੂੰ। ਅੱਛਾ।
ਹਾਂਜੀ, ਅਤੇ ਫਿਰ ਵੀ ਅਸੀਂ ਉਹਨੂੰ ਬਹੁਤ ਹੌਸਲੇ ਜਿਹੇ 'ਚ ਕੀਤਾ, ਉਹਨੂੰ ਦਲੇਰ ਕੀਤਾ। ਅਸੀਂ ਕਿਹਾ ਵੀ ਤੂੰ ਦਿਲ ਕਾਹਤੋਂ ਛੱਡਦੀ ਹੈ, ਕੀ ਹੋਇਆ ਤੈਨੂੰ, ਤੂੰ ਠੀਕ ਆ, ਆਪਾਂ ਨੂੰ ਛੁੱਟੀ ਮਿਲ ਜਾਣੀ ਆ, ਘਰੇ ਚਲੇ ਜਾਣਾ।
ਹੂੰ ਹੂੰ
ਵੀ ਜੇ ਤੂੰ ਬੋਤਲ ਨਹੀਂ ਲਵਾਉਣਾ ਚਾਹੁੰਦੀ, ਆਪਾਂ ਨਹੀਂ ਲਾਉਂਦੇ ਗੇ ਹੈਗੇ, ਡਾਕਟਰ ਨੂੰ ਕਹਿ ਦਿੰਦੇ ਵੀ ਲਾਈ ਨਾ ਹੁਣ ਬੋਤਲ, ਰਹਿਣ ਦੇ, ਹੁਣ ਨਹੀਂ ਲਵਾਉਣੀ ਆਪਾਂ ਬੋਤਲ।
ਹੂੰ
ਅਤੇ ਚੱਲ ਇੰਨਾ ਚਿਰ ਕਹਿੰਦੇ ਕਹਿੰਦੇ ਜਦੋਂ ਉਹਨਾਂ ਨੇ ਕੁੜੀਆਂ ਨੇ ਡਾਕਟਰ ਨਾਲ ਗੱਲ ਕੀਤੀ, ਥੱਲੇ ICU 'ਚ ਲੈ ਗਏ। ਥੱਲੇ ICU 'ਚ ਤਾਂ ਫਿਰ ਮਤਲਬ ਬਸ ਉਹ ਕਹਿੰਦੇ ਵੀ ਉੱਥੇ ਜਾ ਕੇ ਜ਼ਿਆਦਾ ਹਾਈਪਰ ਹੋ ਗਈ।
ਹੂੰ।
ਉੱਥੋਂ ਫਿਰ ਸਾਨੂੰ ਕਹਿੰਦੇ ਵੀ ਇਹਨੂੰ DMC ਲੈ ਜਾਓ।
ਅੱਛਾ।
ਜਦੋਂ ਅਸੀਂ DMC ਲੈ ਜਾਂਦੇ ਹਾਂ ਤਾਂ DMC ਰਾਹ 'ਚ, ਅੱਧ ਰਾਹ 'ਚ ਸਾਡੇ ਨਾਲ ਬੋਲਦੀ ਜਾਂਦੀ ਆ, ਅਸੀਂ ਉਹਨੂੰ ਬੁਲਾਉਂਦੇ ਜਾਂਦੇ ਹਾਂ, ਮਨਪ੍ਰੀਤ ਠੀਕ ਆ ਪੁੱਤ?
ਹੂੰ ਹੂੰ
ਹਾਂ ਮੰਮਾ, ਮੈਂ ਠੀਕ ਆ। ਮਨਪ੍ਰੀਤ ਠੀਕ ਰਹਿ ਪੁੱਤ, ਤੂੰ ਹੌਸਲਾ ਫੜ। ਮੈਂ ਆਪ ਗੱਲਾਂ ਕਰਦੀ ਜਾਂਦੀ ਹਾਂ, ਪੁੱਤ ਤੂੰ ਹੌਸਲਾ ਰੱਖ, ਤੂੰ ਸਾਡੇ ਬੰਨੀ ਦੇਖ ਪੁੱਤ, ਅਸੀਂ ਕੀ ਕਰਾਂਗੇ ਤੇਰੇ ਤੋਂ ਬਿਨਾਂ, ਵਿੱਕੀ ਕੀ ਕਰੂਗਾ ਪੁੱਤ, ਵਿੱਕੀ ਕੰਨੀ ਦੇਖ ਤੂੰ, ਸਾਡੇ ਕੰਨੀ ਨਹੀਂ ਦੇਖਣਾ, ਇਹਦੇ ਕੰਨੀ ਦੇਖ ਲੈ ਤੂੰ।
ਹੂੰ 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 ਹੂੰ।
ਤਾਂ ਮਤਲਬ ਇਹਦਾ ਵੀ ਹੱਥ ਚੱਕ ਕੇ ਮਾਰਿਆ।
ਅੱਛਾ।
ਮੈਂ ਉਹ ਆਕਸੀਜਨ ਲੱਗੀ ਸੀਗੀ, ਉਹ ਵੀ ਲਾਹ ਕੇ ਮਾਰੀ। ਕਹਿੰਦੀ ਮੈਨੂੰ ਸਾਹ ਨਹੀਂ ਆਉਂਦਾ ਗਾ ਹੈਗਾ।
ਹੂੰ ਹੂੰ
ਅਤੇ ਚਲੋ ਕਹਿੰਦੀ ਮੰਮਾ, ਹੁਣ ਆਪਾਂ ਕਿੱਥੇ ਚੱਲੇ ਹਾਂ? ਮੈਂ ਕਿਹਾ ਆਪਾਂ ਨੂੰ ਪੁੱਤ DMC ਭੇਜਤਾ, DMC ਵਧੀਆ ਹੋਸਪਿਟਲ ਵੱਡਾ ਵਾ, ਅਤੇ ਉੱਥੇ ਭੇਜਤਾ। ਕਹਿੰਦੀ ਫਿਰ ਤੂੰ ਡਰਾਈਵਰ ਨੂੰ ਕਹਿ ਮੰਮਾ ਵੀ ਛੇਤੀ ਗੱਡੀ ਚਲਾ।
ਹੂੰ
ਅਤੇ ਮੈਂ ਡਰਾਈਵਰ ਨੂੰ ਮੈਂ ਕਿਹਾ ਵੀਰੇ ਵੀ ਛੇਤੀ ਗੱਡੀ ਚਲਾ, ਵੀ ਸਾਡੀ ਬਹੂ ਕਹਿੰਦੀ ਵੀ ਮੈਂ ਔਖੀ ਹਾਂ।
ਹੂੰ
ਵੀ ਉਹਨੇ ਉਦੋਂ ਵੀ ਤੇਜ਼ ਕਰਤੀ, ਸਾਨੂੰ ਜਾਣੀ 5 ਮਿੰਟ ਹੀ ਉੱਥੇ ਲਾ ਤਾ।
ਚਲੋ ਉੱਥੇ ਜਦੋਂ ਗਏ ਤਾਂ ਉੱਥੇ ਜਾਣ ਸਾਰ ਐਮਰਜੈਂਸੀ ਚਲਾ ਲਈ। ਉਹ ਐਮਰਜੈਂਸੀ 'ਚ ਅਸੀਂ ਅੰਦਰ ਹੀ ਚਲੇ ਗਏ ਨਾਲ ਹੀ, ਅਤੇ ਉਹਨਾਂ ਨੇ ਆਪਦਾ ਸਾਰਾ ਜਾਣੀ ਡਾਕਟਰ ਹੇਠ ਉੱਤੇ ਹੋ ਗਏ ਉਹਦੇ ਜਿੰਨੇ ਵੀ ਸੀਗੇ ਸਾਰਿਆਂ ਨੇ, ਕੋਈ ਗਲੂਕੋਸ ਲਾਉਂਦਾ, ਕੋਈ ਉਹਦੇ ਆਕਸੀਜਨ ਲਾਉਂਦਾ, ਕੋਈ ਕੁਛ ਲਾਉਂਦਾ ਵਾ।
ਹੂੰ ਹੂੰ
ਅਤੇ ਵਧੀਆ ਠੀਕ ਠਾਕ ਮੈਂ ਉਹਨੂੰ ਬੁਲਾਇਆ ਉੱਥੇ ਵੀ, ਮੈਂ ਉਹਦੇ ਛਾਤੀ 'ਤੇ ਹੱਥ ਫੇਰਿਆ, ਮਨਪ੍ਰੀਤ ਠੀਕ ਆ ਪੁੱਤ ਤੂੰ?
ਹੂੰ
ਮੈਂ ਉਹਦੇ ਨਾਲ ਪਿਆਰ ਜਿਹਾ ਕੀਤਾ। ਮੈਂ ਕਿਹਾ ਮਨਪ੍ਰੀਤ ਠੀਕ ਆ ਪੁੱਤ ਤੂੰ, ਹੌਸਲਾ ਰੱਖ, ਠੀਕ ਹੋ ਜਾਣਾ, ਹੁਣ ਆਪਾਂ ਵਧੀਆ ਹੋਸਪਿਟਲ ਆ ਗਏ।
ਹੂੰ
ਤਾਂ ਜਾਣੀ ਵੀ ਉਹ ਬੋਲ ਨਹੀਂ ਹੋਇਆ, ਜਾਣੀ ਆਏਂ ਅੱਖਾਂ ਨਾਲ ਮੈਨੂੰ ਕਰਤਾ ਉਹਨੇ ਵੀ ਮੈਂ ਠੀਕ ਆ।
ਹੂੰ
ਅਤੇ ਫਿਰ ਉਸ ਤੋਂ ਬਾਅਦ ਜਾਣੀ ਅੱਧਾ ਘੰਟਾ ਘੰਟਾ ਕੁ ਤਾਂ ਉਹ ਡਾਕਟਰ ਖੋਜਲੇ ਆ ਨਾ, ਅਤੇ ਉਸ ਤੋਂ ਬਾਅਦ ਫਿਰ ਉਹ ਕਹਿੰਦੇ ਵੈਂਟੀਲੇਟਰ 'ਤੇ ਲਾਉਣਾ ਪਊ। ਮੈਂ ਕਿਹਾ ਵੀ ਵੈਂਟੀਲੇਟਰ 'ਤੇ ਲਾ ਦਿਓ।
ਹੂੰ
ਜਾਣੀ ਜਦੋਂ ਵੈਂਟੀਲੇਟਰ 'ਤੇ ਉਹਨਾਂ ਨੇ ਕਹਿ ਤਾ ਸੀ ਨਾ, ਉਦੋਂ ਫਿਰ ਮੈਂ ਜਾਣੀ ਉਮੀਦ ਜਿਹੀ ਜਾਣੀ ਮੇਰੀ ਹੋ ਗਈ ਸੀਗੀ, ਕਿਉਂਕਿ ਸਾਡੇ ਉੱਥੇ 2-3 ਚਾਂਸ ਹੋਏ ਹੋਏ ਸੀਗੇ।
ਹੂੰ
ਮੇਰੇ ਡੈਡੀ ਦੀ ਡੈਥ ਵੀ ਉੱਥੇ ਹੀ ਹੋਈ ਸੀਗੀ DMC, ਅਤੇ ਇੱਕ ਸਾਡੇ ਘਰਾਂ 'ਚੋਂ ਮੇਰੇ ਚਾਚਾ ਜੀ ਸੀ, ਉਹ ਵੀ ਉੱਥੇ ਡੈਥ ਹੋਈ ਹੋਈ ਸੀਗੀ।
ਹੂੰ ਹੂੰ
ਅਤੇ ਮੈਂ ਕਿਹਾ ਵੀ ਵੈਂਟੀਲੇਟਰ 'ਤੇ ਲਾ ਤੀ ਤਾਂ ਹੁਣ ਬਸ ਕੰਮ ਖਤਰੇ 'ਚ ਆ।
ਹੂੰ
ਫਿਰ ਮੈਂ ਉਸ ਤੋਂ ਬਾਅਦ ਫਿਰ ਮੈਨੂੰ ਮੇਰੇ ਭਰਾ ਸੀਗਾ, ਮੇਰੇ ਭਰਾ ਬਹੁਤ ਕਰਦੇ ਆ ਸਾਡਾ, ਅਤੇ ਉਹਨਾਂ ਨੇ ਮੈਨੂੰ ਬਾਹਰ ਕੱਢਤਾ ਸੀ। ਉਹ ਕਹਿੰਦੇ ਵੀ ਤੂੰ ਹਾਰਟ ਦੀ ਮਰੀਜ਼ ਆ, ਵੀ ਤੈਨੂੰ ਨਾ ਕੁਛ ਹੋ ਜਾਵੇ, ਵੀ ਜੇ ਤੈਨੂੰ ਕੁਛ ਹੋ ਗਿਆ ਤਾਂ ਉਹ ਤਾਂ ਚਲੋ ਪਈ ਆ ਬੈੱਡ 'ਤੇ ਪਈ ਆ, ਵੀ ਤੂੰ ਬਾਹਰ ਜਾ।
ਹੂੰ ਹੂੰ
ਮੈਨੂੰ ਇਕੱਲੀ ਨੂੰ ਫਿਰ ਬਾਹਰ ਹੀ ਸੀਗੀ ਮੈਂ, ਇਹਨੂੰ ਵੀ ਬਾਹਰ ਕੱਢਤਾ ਸੀ, ਇਹਨੂੰ ਘਰੇ ਭੇਜਤਾ ਸੀ ਵੜਿਆ ਕੇ।
ਅੱਛਾ।
ਇਹਨੂੰ ਇਹਦੇ ਮਾਮਾ ਜੀ ਕਹਿੰਦੇ ਵੀ ਤੂੰ ਘਰੇ ਆਪਣੀ ਬਾਬਾ ਜੀ ਦੇ ਮੱਥਾ ਟੇਕ ਕੇ ਆ ਜਗ੍ਹਾ 'ਤੇ।
ਹੂੰ ਹੂੰ ਹੂੰ।
ਉਹਨਾਂ ਨੂੰ ਸ਼ਾਇਦ ਉੱਥੇ ਉਦੋਂ ਹੀ ਹੋ ਗਿਆ ਸੀਗਾ, ਸ਼ਾਮ ਨੂੰ 7 ਕੁ ਵਜੇ ਦਾ ਟਾਈਮ, ਉਹਨਾਂ ਨੂੰ ਸ਼ਾਇਦ ਉਦੋਂ ਹੀ ਹੋ ਗਿਆ ਸੀ।
ਪਤਾ ਸੀ। ਹੂੰ।
ਸਾਨੂੰ ਜਾਣੀ ਦੂਜੀ ਸਵੇਰ ਦੱਸਿਆ ਵੀ ਆਹ ਗੱਲ ਹੋ ਗਈ।
ਅੱਛਾ।
ਹਾਂਜੀ।
ਕਿੰਨੇ ਵਜੇ ਡੈਥ ਹੋਈ ਉਹਨਾਂ ਦੀ?
ਉਹਦੀ 7, 7:15 ਕਹਿੰਦੇ ਹੋ ਗਈ ਵੀ ਡੈਥ।
ਸਵੇਰੇ?
ਰਾਤ ਨੂੰ, ਰਾਤ ਨੂੰ ਉਸ ਦਿਨ ਹੀ, 7 ਤਰੀਕ ਨੂੰ, ਅੱਜ ਦੇ ਦਿਨ।
ਰਾਤ? ਹੂੰ ਹੂੰ। ਵਿਆਹ ਨੂੰ ਸਾਲ ਹੀ ਹੋਇਆ ਸੀਗਾ।
ਹਾਂ, ਸਾਲ ਹੀ ਬਸ। ਜਿਸ ਦਿਨ ਵੀ ਮਤਲਬ ਉਹਦਾ ਭੋਗ ਸੀਗਾ, ਉਸ ਦਿਨ ਮਤਲਬ ਅਸੀਂ ਵਿਆਹ ਕੇ ਲਿਆਂਦੀ ਸੀ ਘਰੇ ਉਹ।
ਹੂੰ। ਉਸ ਦਿਨ ਸਾਲ ਹੋਇਆ।
ਹਾਂਜੀ, ਉਸ ਦਿਨ ਸਾਲ ਹੋਇਆ ਉਹਦੇ ਵਿਆਹ।
ਹੂੰ
ਸਾਲ 'ਚ ਜਾਣੀ ਸਾਰਾ ਕੁਝ ਮਤਲਬ ਸਾਡਾ ਸਾਰੀ ਗੇਮ ਹੀ ਸਾਰੀ ਖਤਮ ਹੋ ਗਈ ਸਾਲ ਦੇ ਵਿੱਚ ਵਿੱਚ ਸਾਰੀਆਂ।
ਸਾਰੀ ਜਿੰਨੀਆਂ ਖੁਸ਼ੀਆਂ ਆਈਆਂ ਸੀ ਸਾਡੇ ਘਰ ਦੇ ਵਿੱਚ, ਜਾਣੀ ਉਹ ਗਮੀਆਂ 'ਚ ਬਦਲ ਗਈਆਂ ਸਾਡੀਆਂ ਸਾਰੀਆਂ ਸਾਲ ਦੇ ਵਿੱਚ ਵਿੱਚ ਹੀ।
ਹੂੰ ਹੂੰ
ਇੰਨਾ ਵਧੀਆ ਅਸੀਂ ਇਹ ਕੰਮ 'ਤੇ ਚਲੇ ਜਾਂਦਾ ਸੀ, ਅਸੀਂ ਦੋਨੇ ਨੂੰਹ ਸੱਸ ਰਹਿੰਦੀਆਂ ਸੀ, ਸਾਡਾ ਦਿਨ ਵਿਆਹ ਵਾਂਗੂ ਨਿਕਲਦਾ ਹੁੰਦਾ ਸੀਗਾ।
ਹੂੰ। ਰੋਜ਼ ਦਾ?
ਹਾਂ, ਰੋਜ਼ ਦਾ।
ਹੂੰ।
ਵੀ ਮੈਂ ਐਂ ਕਹਿੰਦੀ ਸੀ ਵੀ ਮੇਰੇ ਪਿੱਛੇ ਵੀ ਮੈਂ ਜਾਣੀ ਬਹੁਤ ਜਿਉਂ ਮੇਰੀ ਸੁਰਤ ਸੰਭਲੀ ਆ, ਮੈਂ ਬਹੁਤ ਦੁੱਖ ਤਕਲੀਫਾਂ ਆਪਦੇ ਸਿਰ ਤੋਂ ਕੱਟੀਆਂ ਸੀਗੀਆਂ।
ਦੁੱਖ ਦੇਖ। ਹੂੰ
ਅਤੇ ਮੈਂ ਆਪਦੇ ਆਪ ਨੂੰ ਕਹਿਣ ਲੱਗ ਗਈ ਸੀ ਵੀ ਮੈਂ ਹੁਣ ਬਹੁਤ ਖੁਸ਼ ਵਾਂ, ਵੀ ਮੇਰੇ ਨੂੰ ਹੁਣ ਕੋਈ ਦੁੱਖ ਤਕਲੀਫ ਨਹੀਂ ਹੈਗਾ।
ਹੂੰ। ਵੀ ਮੇਰੀ ਨੂੰਹ ਆ।
ਅਤੇ ਮੈਂ ਇਹ ਬੇਟੀ ਮੈਨੂੰ ਇਹਨੇ ਫੋਨ ਕਰਕੇ ਕਹਿਣਾ, ਮੰਮਾ ਕੁੜੇ ਤੁਸੀਂ ਸਾਨੂੰ ਫੋਨ ਹੀ ਨਹੀਂ ਕਰਦੇ, ਭੁੱਲ ਭੁੱਲ ਹੀ ਗਏ। ਤਾਂ ਅਸੀਂ ਦੋਨਾਂ ਨੂੰਹ ਸੱਸ ਨੇ ਇੰਨੇ ਬਿਜੀ ਹੋ ਜਾਣਾ, ਕੰਮ ਇਹਨੇ ਚਲੇ ਜਾਣਾ, ਦੋਨੇ ਹੀ ਰਹਿ ਜਾਣਾ, ਅਤੇ ਕੰਮ ਸਾਡੇ ਕੀ ਹੁੰਦਾ ਸੀਗਾ।
ਹੂੰ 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 ਹੂੰ
ਅਤੇ ਅਸੀਂ ਜਿਉਂ ਗੱਲਾਂ ਮਾਰਨ ਬੈਠਣਾ, ਉਹਨੇ ਆਪਦਾ ਦੁੱਖ ਸੁੱਖ ਫੋਲ ਲੈਣਾ ਜਾਂ ਮੈਂ ਆਪਦਾ ਫੋਲ ਲੈਣਾ, ਤਾਂ ਸਾਡਾ ਜਾਣੀ 2-2.5 ਘੰਟੇ ਸਾਡੇ ਐਂ ਨਿਕਲ ਜਾਣੇ, ਅਤੇ ਵਧੀਆ ਟਾਈਮ ਨਿਕਲਦਾ ਸੀਗਾ ਸਾਡਾ।
ਹੂੰ ਹੂੰ ਹੂੰ।
ਤੁਸੀਂ ਦੱਸਦੇ ਬਹੁਤ ਵਧੀਆ ਸੁਭਾਅ ਮਤਲਬ ਸਭਨਾਂ ਕੋਲ ਮਿਲ ਗਈ।
ਹਾਂਜੀ, ਨੇਚਰ ਬਹੁਤ ਵਧੀਆ। ਹਾਂਜੀ, ਘੁਲ ਮਿਲ ਗਈ ਸੀ ਵਧੀਆ ਸਾਡੇ ਘਰਾਂ ਨਾਲ ਵੀ। ਅੱਛਾ, ਸਾਡੇ ਰਿਸ਼ਤੇਦਾਰੀਆਂ 'ਚ ਵੀ ਉਹ ਸਾਰੀਆਂ 'ਚ ਜਾ ਕੇ ਆਈ ਆ।
ਅੱਛਾ।
ਵੀ ਮਤਲਬ ਵਿਆਹ ਆ ਗਏ ਦੋ ਤਿੰਨ ਵਿਆਹ ਵੀ ਉਹਨੇ ਦੇਖੇ ਆ। ਐਂ ਕਿਤੇ ਜਾਣ ਨੂੰ ਨਾ ਨਹੀਂ ਸੀ ਕਰਦੀ ਹੁੰਦੀ ਗੀ ਹੈਗੀ ਵੀ ਮੈਂ ਜਾਣਾ ਨਹੀਂ ਗਾ ਹੈਗਾ, ਜਾਣੀ ਐਨ ਹੱਸੋ ਖੇਡਣੀ ਸੀਗੀ ਵਧੀਆ।
ਅੱਛਾ।
ਹਾਂਜੀ।
ਬੇਟਾ ਕਿੰਨੇ ਦਿਨਾਂ ਦਾ ਸੀਗਾ?
ਬੇਟਾ 11 ਦਿਨਾਂ ਦਾ ਸੀਗਾ ਜੀ।
ਉਸ ਦਿਨ 11 ਦਿਨਾਂ ਦਾ ਸੀਗਾ ਜਿੱਦਣ ਡੈਥ ਹੁੰਦੀ ਹੈ।
ਜਦੋਂ ਇਹ ਹੋਇਆ ਸੀਗਾ ਉਦੋਂ ਉਹਨਾਂ ਨੂੰ ਕਿੰਨੀ ਕੁ ਖੁਸ਼ੀ ਸੀਗੀ?
ਉਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਸੀਗੀ, ਇੰਨੀ ਜ਼ਿਆਦਾ ਖੁਸ਼ੀ ਸੀ ਕਿ ਬਹੁਤ ਜ਼ਿਆਦਾ ਖੁਸ਼ੀ ਸੀ। ਘਰੇ ਕੇਕ ਵਗੈਰਾ ਕੱਟਿਆ ਜਿਸ ਦਿਨ ਘਰੇ ਆਏ ਆ, ਕੇਕ
ਜਦੋਂ ਬੇਟਾ।
ਛੁੱਟੀ ਮਿਲ ਗਈ।
ਵਗੈਰਾ ਕੱਟਿਆ ਸਾਰਾ ਕੁਛ, ਅਤੇ ਜਾਣੀ ਬਹੁਤ ਖੁਸ਼ੀ ਸੀ। ਉਹਨਾਂ ਨੇ ਆਪ ਸਮਾਨ ਵੀ ਬਹੁਤ ਔਡਰ ਕੀਤਾ ਹੋਇਆ ਸੀਗਾ ਜੀ ਬੱਚੇ ਵਾਸਤੇ।
ਅੱਛਾ।
ਉਹਨਾਂ ਨੂੰ ਔਨਲਾਈਨ ਸ਼ੋਪਿੰਗ ਦੀ ਜ਼ਿਆਦਾ ਉਹ ਸੀਗੀ, ਉਹ ਮਤਲਬ ਐਪ ਵਗੈਰਾ ਤੋਂ ਜਿਹੜੇ ਵੀ ਲੈਂਦੇ ਹੁੰਦੇ ਆ।
ਹੂੰ। ਹੂੰ।
ਅਤੇ ਜਾਣੀ ਬਹੁਤ ਜ਼ਿਆਦਾ ਖੁਸ਼ੀ ਸੀਗੀ। ਬਸ ਸਾਡੀਆਂ ਖੁਸ਼ੀਆਂ ਜੀ ਗਮੀਆਂ 'ਚ ਬਦਲੀਆਂ ਗਈਆਂ ਜੀ।
ਹੂੰ।
ਮੈਂ ਆਪ ਉਹਨੂੰ ਕਹਿੰਦੀ ਹੁੰਦੀ ਸੀ, ਮੈਂ ਕਹਿਣਾ ਮਨ ਆਪਾਂ ਕੋਈ ਚੀਜ਼ ਨਾ ਬੱਚੇ ਦੀ ਆਪਾਂ ਇੱਥੋਂ ਨਹੀਂ ਲਿਆ ਕਰਨੀ, ਦੁਕਾਨਾਂ ਦੁਕੂਨਾਂ ਤੋਂ ਨਹੀਂ ਲਿਆ ਕਰਨੀ, ਜਿਹੜੀ ਚੀਜ਼ ਲਿਆ ਕਰਨੀ ਆਪਾਂ ਤਾਂ ਔਡਰ ਕਰ ਦਿਆ ਕਰੀ ਦੇਖ ਕੇ ਵਧੀਆ ਜਿਹਾ, ਆਪਾਂ ਔਨਲਾਈਨ ਹੀ ਮੰਗਾ ਲਿਆ ਕਰਨੀ ਹੈ।
ਹੂੰ। ਹੂੰ। ਹੂੰ।
ਸਾਨੂੰ ਇੰਨਾ ਜਾਣੀ ਚਾਅ ਸੀਗਾ ਬਹੁਤ ਜ਼ਿਆਦਾ, ਜਾਣੀ ਵੀ ਹੌਸਲਾ ਸੀਗਾ।
ਹੂੰ। ਤੁਸੀਂ ਇਹ ਵੀ ਦੱਸਦੇ ਸੀ ਕਿ ਜਿੱਦਾਂ ਬੱਚੇ ਮੁੰਡਾ ਹੋਇਆ ਹਨਾ, ਮਠਿਆਈ ਵਗੈਰਾ ਦੇਣੀ ਸੀ, ਉਹਦੀ ਵੀ ਸਲਾਹ ਕਰਦੇ ਸੀਗੇ।
ਹਾਂਜੀ ਹਾਂਜੀ ਹਾਂਜੀ, ਉਹ ਕਹਿੰਦੀ ਸੀ, ਮੈਂ ਕਿਹਾ ਵੀ ਮਨ ਇਹਨੂੰ ਬੇਟੀ ਨੂੰ ਕਹਿੰਦੇ ਸੀ, ਮੈਂ ਕਿਹਾ ਮਨੇ ਵੀ ਆਪਣੇ ਰਿਸ਼ਤੇਦਾਰ ਵੀ ਹੋ ਜਾਣੇ ਆ, ਘਰਾਂ ਦੇ ਵੀ ਹੋ ਜਾਣੇ ਆ, ਆਪਾਂ ਵੀ ਮੁੱਲ ਨਹੀਂ ਲਿਆਉਣੇਗੇ ਲੱਡੂ, ਆਪਾਂ ਹਲਵਾਈ ਲਾ ਕੇ ਘਰੇ ਹੀ ਵੱਟਾਂਗੇ, ਵੀ ਘਰੇ ਹੀ ਹਲਵਾਈ ਲਾ ਕੇ ਘਰੇ ਲੱਡੂ ਵਟਾਵਾਂਗੇ।
ਹੂੰ। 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 ਉਹ ਕਹਿੰਦੇ ਸੀ।
ਹਾਂ, ਅਤੇ ਉਹ ਵੀ ਕਹਿੰਦੀ ਮੰਮੀ ਆਪਾਂ ਵੀ ਭਾਂਡੇ ਵੀ ਆਪਾਂ ਗੁਰਦੁਆਰਿਓਂ ਮੰਗਾਵਾਂਗੇ ਉੱਦਣ ਨੂੰ, ਵੀ ਇੰਨੇ ਰਿਸ਼ਤੇਦਾਰ ਇਕੱਠੇ ਹੋ ਜਾਣੇ, ਪੇਟੀ 'ਚੋਂ ਨਹੀਂ ਕੱਢਣੇ ਹੈਗੇ, ਵੀ ਉੱਥੋਂ ਹੀ ਮੰਗਾਵਾਂਗੇ ਆਪਾਂ, ਵੀ ਇਕੱਠ ਵਾਹਵਾ ਹੋ ਜਾਣਾ ਆਪਣੇ।
ਹੂੰ। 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 ਅੱਛਾ, ਇਹ ਗੱਲ ਕਹਿੰਦੇ ਸੀ ਪਹਿਲਾਂ।
ਹਾਂਜੀ ਹਾਂ, ਸਾਰੀਆਂ ਉਮੀਦਾਂ ਬਸ ਮਨ 'ਚ ਹੀ ਲੈ ਗਈ ਉਹ ਆਪਦੇ ਜਿੰਨੀਆਂ ਸੀਗੀਆਂ। ਬਹੁਤ ਗੱਲਾਂ ਸਾਡੀਆਂ ਵੀ ਸੀਗੀਆਂ ਬਹੁਤ ਉਹਦੇ ਨਾਲ ਸੁਪਨੇ ਪੂਰੇ ਕਰਨ ਦੇ, ਅਤੇ ਉਹਦੇ ਵੀ ਸੀਗੇ, ਬਸ ਵਿੱਚ ਹੀ ਰਹਿ ਗਏ ਸਾਰੇ।
ਹੂੰ। ਤੁਸੀਂ ਕਹਿੰਦੇ ਕਿ ਮਤਲਬ ਉਹ ਉਵੇਂ ਦਾ ਇਨਸਾਨ ਨਹੀਂ ਮਿਲਣਾ ਸਾਨੂੰ।
ਮਿਲਣਾ ਹੀ ਨਹੀਂ ਬਸ, ਜਿੱਥੇ ਤੱਕ ਮਰਜ਼ੀ ਭੱਜ ਲਈਏ, ਸਾਨੂੰ ਉਹ ਜਿਹੀ ਕੁੜੀ ਨਹੀਂ ਮਿਲਣੀ ਗੀ ਹੈਗੀ, ਮਿਲਣੀ ਨਹੀਂ।
ਹੂੰ।
ਦੀਵਾ ਲੈ ਕੇ ਵੀ ਭਾਲਣ ਚਲੇ ਜਾਈਏ ਤਾਂ ਵੀ ਨਹੀਂ ਮਿਲਣੀ ਹੈਗੀ।
ਹੂੰ।
ਕੰਮ ਕਾਰ ਨੂੰ ਵੀ ਇੰਨੀ ਵਧੀਆ ਸੀ, ਹਰ ਇੱਕ ਕੰਮ ਜਾਣਦੀ ਸੀ, ਕਰਦੀ ਸੀ, ਘਰ ਸਾਂਭ ਲਿਆ ਸੀ ਸਾਡਾ, ਸਾਰਾ ਘਰ ਚੱਕ ਲਿਆ ਸੀਗਾ।
ਹੂੰ। ਹੂੰ।
ਹਾਂਜੀ।
ਤੁਹਾਡੇ ਨਾਲ ਗੱਲਾਂ ਕਰਦੇ ਸੀ ਫਿਊਚਰ ਦੀਆਂ ਵੀ ਆਪਾਂ ਇਹ ਕਰਾਂਗੇ?
ਹਾਂਜੀ, ਬਹੁਤ ਫਿਊਚਰ ਦੀਆਂ ਗੱਲਾਂ ਕਰਦੇ ਸੀਗੇ। ਸਾਡੀ ਮਤਲਬ ਇਸ ਗੱਲਬਾਤ ਚੱਲਦੀ ਰਹਿੰਦੀ ਸੀਗੀ ਜੀ।
ਹੂੰ।
ਮਤਲਬ ਉਹਨੂੰ ਵੀ ਬਹੁਤ ਤਰੱਕੀ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸੀ, ਮੈਨੂੰ ਵੀ ਬਹੁਤ ਸ਼ੌਂਕ ਸੀਗਾ, ਕਿਉਂਕਿ ਮੈਂ ਸਟਾਰਟਿੰਗ ਤੋਂ ਹੀ ਜਦੋਂ ਬਾਹਰ ਸੀਗਾ ਜੀ, ਮੇਰੇ ਨਾ ਮਤਲਬ ਬਾਹਰ ਬਹਿਣੀ ਉੱਠਣੀ ਇਹੋ ਜਿਹੇ ਮੁੰਡਿਆਂ ਨਾਲ ਹੋ ਗਈ ਸੀਗੀ ਜਿਹੜੇ ਵਧੀਆ ਕਾਰੋਬਾਰ ਕਰਦੇ ਸੀਗੇ, ਵਧੀਆ ਕੰਮਕਾਰ ਕਰਦੇ ਸੀਗੇ।
ਹੂੰ। ਅੱਛਾ।
ਉਹਨਾਂ ਨਾਲ ਮੇਰੀ ਬਹਿਣੀ ਉੱਠਣੀ ਹੋ ਗਈ ਸੀਗੀ ਅਤੇ ਉਹੋ ਜਿਹੀ ਸੋਚ ਹੋ ਗਈ ਸੀਗੀ ਮੇਰੀ ਵੀ। ਅਤੇ ਹੁਣ ਜਦੋਂ ਮੈਂ ਬਾਹਰੋਂ ਆਇਆ ਸੀ, ਮੈਰਿਜ ਕਰਾਈ ਸੀ, ਮੇਰੀ ਬਾਹਰ ਯੂਰਪ ਜਾਣ ਦੀ ਪਲੈਨਿੰਗ ਸੀਗੀ ਜੀ।
ਅੱਛਾ।
ਅਤੇ ਅਸੀਂ ਬੱਚੇ ਦੀ ਵੇਟ 'ਚ ਹੀ ਸੀਗੇ। ਅਸੀਂ ਕਿਹਾ ਵੀ ਚਲੋ ਬੱਚਾ ਹੋ ਜਾਊਗਾ, ਅਤੇ ਮੰਮੀ ਕਹਿੰਦੇ ਵੀ ਉਦੋਂ ਬਾਅਦ 'ਚ ਵਿੱਕੀ ਤੂੰ ਜਿੱਦਾਂ ਵੀ ਕਰਨਾ ਹੋਊਗਾ ਵੀ ਤੂੰ ਜਾ ਵੜੀ ਜਿੱਥੇ ਵੀ ਜਾਣਾ ਹੋਊਗਾ।
ਹੂੰ। ਹੂੰ। ਹੂੰ।
ਅਤੇ ਮੇਰੀ ਵਾਈਫ ਵੀ ਇੱਦਾਂ ਹੀ ਕਹਿੰਦੇ ਸੀਗੇ, ਉਹ ਕਹਿੰਦੇ ਵੀ ਕੋਈ ਨਾ ਤੂੰ ਜਾਈਂ, ਵੀ ਤੂੰ ਆਪਦੀ ਵਧੀਆ ਤਰੱਕੀ ਕਰ, ਹੈ ਨਾ।
ਹੂੰ
ਉਹਨਾਂ ਦੀ ਬਹੁਤ ਵਧੀਆ ਸੋਚ ਸੀਗੀ, ਜਾਣੀ ਹੁਣ ਸਾਰਾ ਕੁਝ ਖਤਮ ਹੋ ਗਿਆ ਜੀ ਸਾਡਾ ਤਾਂ ਜੀ।
ਹੂੰ। ਤੁਸੀਂ ਕਹਿੰਦੇ ਕਿ ਮਤਲਬ ਤੁਸੀਂ ਜਦੋਂ ਤੁਹਾਡੇ ਮਦਰ ਇਕੱਲੇ ਰਹਿੰਦੇ ਸੀਗੇ ਹਨਾ, ਇਸ ਕਰਕੇ ਮਤਲਬ ਜਲਦੀ ਵਿਆਹ ਕਰਾ ਲਿਆ ਸੀ ਕਿ ਇਹਨਾਂ ਦਾ ਇਕੱਲਾਪਨ ਦੂਰ ਹੋ ਜੇ, ਪਰ ਅੱਜ ਫੇਰ ਉੱਥੇ ਹੀ ਹੋ।
ਹਾਂਜੀ। ਹਾਂਜੀ, ਇਸ ਕਰਕੇ। ਹਾਂਜੀ, ਫੇਰ ਮਤਲਬ ਅਸੀਂ ਸਟਾਰਟਿੰਗ ਜਿੱਥੋਂ ਮਤਲਬ ਸਾਡੀ ਸਟਾਰਟਿੰਗ ਹੋਈ ਸੀ, ਅਸੀਂ ਉੱਥੇ ਹੀ ਮਤਲਬ ਥੱਲੇ ਆ ਕੇ ਡਿੱਗ ਪਏ ਜੀ।
ਹੂੰ
ਅਤੇ ਮੈਰਿਜ ਇਸੇ ਕਰਕੇ ਕਰਾਈ ਸੀਗੀ, ਚਲੋ ਮੰਮੀ ਇਕੱਲੀ ਰਹਿੰਦੀ ਹੈ ਘਰੇ, ਬਹੁਤ ਜ਼ਿਆਦਾ ਔਖਾ ਸੀਗਾ, ਹੈ ਨਾ।
ਹੂੰ
ਅਤੇ ਵੀ ਚੱਲ ਮੰਮੀ ਦਾ ਦਿਲ ਲੱਗਿਆ ਰਿਹਾ ਕਰੂ, ਹਾਰਟ ਦੇ ਮਰੀਜ਼ ਆ, ਹੈ ਨਾ।
ਹੂੰ ਹੂੰ
ਅਤੇ ਆਪਸ ਦੋਨੇ ਜਣੇ ਗੱਲਾਂ ਬਾਤਾਂ ਕਰਦੇ ਰਹਿਣਗੇ।
ਹੂੰ।
ਅਤੇ ਮਤਲਬ ਸਾਰਾ ਹੁਣ ਖਤਮ ਹੀ ਹੋ ਗਿਆ ਜੀ ਕੰਮ।
ਤੇ ਵੱਡਾ ਬੇਟਾ ਤਾਂ ਹਲੇ ਸਾਡਾ ਰਹਿੰਦਾ, ਹਲੇ ਉਹ ਵਿਆਹਿਆ ਨਹੀਂ ਸੀਗਾ।
ਅੱਛਾ।
ਹਾਂਜੀ, ਵੱਡਾ ਬੇਟਾ ਸਾਡਾ ਕਹਿੰਦਾ ਸੀ ਮੰਮੀ ਪਹਿਲਾਂ ਇਹਨਾਂ ਦਾ ਕਰਕੇ ਮੈਂ ਫੇਰ ਕਰਨਾ ਵਾ।
ਹੂੰ
ਤੇ ਵੀ ਮਤਲਬ ਇਹ ਛੋਟਾ ਸੀਗਾ ਵੀ ਉਹ ਕਹਿੰਦਾ ਕੋਈ ਗੱਲ ਨਹੀਂ, ਇਹ ਤੇਰੇ ਕੋਲੇ ਆ ਗਿਆ ਹੁਣ, ਵੀ ਤੂੰ ਇਹਦਾ ਕਰ ਲਾ ਪਹਿਲਾਂ, ਵੀ ਨਾਲੇ ਤੁਸੀਂ ਚਲੋ ਆਪਸ ਵਿੱਚ ਵਧੀਆ ਰਹੋਗੇ ਘਰੇ।
ਹੂੰ ਹੂੰ। ਤੁਸੀਂ ਕਹਿੰਦੇ ਪਹਿਲਾਂ ਉਹਨਾਂ ਨੂੰ ਕਦੀ ਸਿਰ ਵੀ ਨਹੀਂ ਦੁਖਿਆ ਉਹਨਾਂ ਦਾ?
ਹਾਂ, ਕਦੇ ਵੀ ਨਹੀਂ ਸੀ, ਕਦੇ ਵੀ ਨਾ, ਨਾ ਕਦੇ ਉਹਨੂੰ ਬੁਖਾਰ, ਨਾ ਕਦੇ ਉਹਨੂੰ ਉਲਟੀ, ਨਾ ਕਦੇ ਉਹਦਾ ਸਿਰ ਦੁਖਿਆ ਸੀ, ਕਦੇ ਵੀ ਕੁਛ ਨਹੀਂ ਸੀ।
ਕਦੇ ਕੋਈ ਤਕਲੀਫ ਨਹੀਂ ਸੀ? ਹੂੰ ਹੂੰ।
ਉਹਦਾ HB ਵੀ ਦੇਖ ਲਓ ਵੀ ਸਿਰੇ ਤੇ ਡਿਲੀਵਰੀ ਤੱਕ 10.5 11 ਗ੍ਰਾਮ ਸੀਗਾ, ਜਿਹੜਾ ਬਾਅਦ ਵਿੱਚ ਤੇ ਉਹਦਾ 5.5 ਰਹਿ ਗਿਆ ਸੀਗਾ।
ਅੱਛਾ। ਅੱਛਾ, ਇੰਨਾ ਘੱਟ ਗਿਆ ਸੀ?
ਨਾਲੇ ਸਜੇਰੀਅਨ ਦੇ ਟਾਈਮ ਉਹਦੇ ਬੋਤਲ ਚਾੜੀ ਆ ਨਾਲ, ਤੇ ਉਸ ਤੋਂ ਬਾਅਦ ਜਦੋਂ ਉੱਥੇ ਲੈ ਕੇ ਗਏ, ਦਾਖਲ ਕੀਤੀ, ਲੈਟਰੀਨਾਂ ਲੱਗੀਆਂ ਉਹਨੂੰ, ਤੇ ਦਾਖਲ ਕੀਤੀ, ਉਦੋਂ 5.5 ਸੀਗਾ ਉਹਦਾ।
ਹੂੰ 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 ਹੂੰ
ਤਾਂ ਹੀ ਫਿਰ ਉਹ ਬੋਤਲ ਉਹਨਾਂ ਨੇ ਦੁਬਾਰੇ ਲਾਇਆ ਨਾ ਬੋਤਲ।
ਹੂੰ। ਤੁਸੀਂ ਕਹਿੰਦੇ ਕਿ ਹਮੇਸ਼ਾ ਖੁਸ਼ ਹੀ ਰਹਿੰਦੇ ਹੁੰਦੇ ਸੀ।
ਖੁਸ਼ ਰਹਿੰਦੀ, ਹੱਸਦੀ ਖੇਡਦੀ।
ਤੁਸੀਂ ਕਹਿੰਦੇ ਹੁੰਦੇ ਸੀ ਵੀ ਮੈਂ ਉਹਨੂੰ ਕਹਿੰਦੀ ਸੀ ਵੀ ਘੱਟ ਹੱਸਿਆ ਕਰ, ਨਜ਼ਰ ਨਾ ਲੱਗ।
ਹਾਂ, ਹੱਸਦੀ, ਹਾਂ, ਹੱਸਦੀ ਖੇਡਦੀ ਰਹਿੰਦੀ ਸੀਗੀ। ਤੇ ਮੈਂ ਜੇਕਰ ਸਾਡੇ ਉੱਧਰੋਂ ਘਰਾਂ ਦਿਆਂ ਨੇ ਕਿਸੇ ਨੇ ਆ ਜਾਣਾ, ਮੈਂ ਕਹਿਣਾ ਮਨਪ੍ਰੀਤ ਕਿਸੇ ਦੇ ਆਏ ਗਏ ਤੇ ਤੂੰ ਬਾਹਲਾ ਹੱਸਿਆ ਹੁੱਸਿਆ ਨਾ ਕਰ, ਵੀ ਨਜ਼ਰ ਲੱਗ ਜੂ ਪੁੱਤ, ਆਪਣੇ ਲੋਕ ਵਧੀਆ ਨਹੀਂ।
ਹੂੰ ਹੂੰ
ਉਹਨੇ ਕਹਿਣਾ ਮੰਮੀ ਕੁਛ ਨਹੀਂ ਹੁੰਦਾ, ਅਗਲੇ ਨੂੰ ਪਤਾ ਲੱਗੇ ਵੀ ਹਾਂ ਇਹਨਾਂ ਦੀ ਨੂੰਹ ਹੈਗੀ ਆ।
ਹੂੰ
ਸਾਡੇ ਸਾਰੇ ਘਰਾਂ 'ਚੋਂ ਇੱਕ ਸੀ ਇਹ।
ਹੂੰ
ਘਰਾਂ ਦੇ ਵੀ ਸਾਡੇ ਕਹਿੰਦੇ ਹੁੰਦੇ ਸੀਗੇ ਵੀ ਨੂੰਹ ਆਈ ਆ ਤਾਂ ਮਨਜੀਤ ਦੀ ਆਈ ਆ, ਬਈ ਕੋਈ ਨੂੰਹ ਨਹੀਂ ਆਉਣੀ ਇਹੋ ਜਿਹੀ।
ਹੂੰ। ਕਹਿੰਦੇ ਸੋਹਣੀ ਸੁਨੱਖੀ ਬਹੁਤ ਸੀ। ਹੂੰ ਹੂੰ
ਸਾਡੀਆਂ ਤਾਂ ਕਹਿ ਦਿੰਦੇ ਸੀ ਸੁੱਤੀਆਂ ਪਈਆਂ ਨਹੀਂ ਉੱਠਦੀਆਂ ਗੀਆਂ ਹੈਗੀਆਂ, ਵੀ ਇਹ ਅਸੀਂ ਜਾ ਕੇ ਬਹਿੰਦੇ ਹਾਂ ਤਾਂ ਮੂਹਰੇ ਪਾਣੀ ਦਾ ਗਲਾਸ ਲੈ ਕੇ ਖੜ੍ਹ ਜਾਂਦੀ ਆ।
ਹੂੰ ਹੂੰ।
ਹਾਂ, ਇੰਨੇ ਵਧੀਆ ਸੀ।
ਸਮਝਦਾਰ ਸੀ।
ਹਾਂਜੀ, ਵਧੀਆ ਸੀਗੀ। ਵੀ ਸਾਡੇ 'ਤੇ ਆਹ ਟਾਈਮ ਆਊ, ਕਦੇ ਸੁਪਨੇ 'ਚ ਵੀ ਨਹੀਂ ਸੀ ਸਾਨੂੰ ਇਹੋ ਜਿਹਾ ਹੋਇਆ ਵੀ ਸਾਡੇ 'ਤੇ ਇਹੋ ਜਿਹਾ ਟਾਈਮ ਆਊਗਾ।
ਹੂੰ ਹੂੰ
ਕਿਉਂ ਨਾ ਸਾਡੇ ਪਿੱਛੇ ਤੋਂ ਨਾ ਕਦੇ ਇੱਥੇ ਕੋਈ ਇਹੋ ਜਿਹੀ ਹੋਈ ਨਹੀਂ।
ਹੂੰ।
ਮੈਂ ਸਾਰੇ ਪਿੰਡ ਦੇ ਵਿੱਚ, ਸਾਰੇ ਪਿੰਡ ਦੇ ਸਾਡੇ ਬੱਚੇ ਏਡੇ ਏਡੇ ਆ ਜਿਹੜੇ ਮੇਰੇ ਹੱਥੀਂ ਕੇਸ ਕਰਾਏ ਹੋਏ ਆ।
ਹਾਂ।
ਦਿਨ ਦੇ ਮੈਂ ਚਾਰ ਚਾਰ ਕੇਸ ਲੈ ਕੇ ਜਾਂਦੀ ਸੀ, ਰਾਤ ਨੂੰ ਮੈਂ ਲੈ ਕੇ ਜਾਂਦੀ ਸੀ ਚਾਰ ਚਾਰ ਕੇਸ ਇਕੱਠੇ।
ਹੂੰ ਹੂੰ
ਕੋਈ ਇਹੋ ਜਿਹਾ ਕੇਸ ਮੇਰੇ ਹੱਥੀਂ ਅੱਜ ਤੱਕ ਨਹੀਂ ਹੋਇਆ।
ਹੂੰ
ਦੇ 2002 ਤੋਂ ਲੈ ਕੇ ਮੈਂ ਹੁਣ ਤੱਕ ਕੰਮ ਕੀਤਾ ਤੇ ਕੋਈ ਇਹੋ ਜਿਹਾ ਕੇਸ ਆਏਂ ਹੋਇਆ ਨਹੀਂ।
ਹੂੰ
ਮੈਨੂੰ ਸਾਰੇ ਪਿੰਡ ਦੇ, ਸਾਡਾ ਢੱਕੋ ਢੱਕੀ ਪਿੰਡ ਆ ਕੇ ਗਿਆ ਵਾ ਡੈਥ ਹੋਈ ਤੇ ਸਾਰੇ ਕਹਿੰਦੇ ਸੀ ਵੀ ਤੂੰ ਤਾਂ ਆਪ ਇਹ ਕੰਮ ਕਰਦੀ ਸੀ, ਕੋਈ ਅੱਜ ਤੱਕ ਇਹੋ ਜਿਹਾ ਕੰਮ ਹੋਇਆ ਨਹੀਂ, ਵੀ ਇਹ ਤੇਰੇ ਨਾਲ ਹੀ ਕੀ ਹੋ ਗਿਆ।
ਹੂੰ ਹੂੰ। ਕਰਦੀ ਆ। ਹੂੰ।
ਵੀ ਪਤਾ ਨਹੀਂ ਕੀ ਗੱਲ ਬਣੀ, ਕੀ ਬਾਤ ਬਣੀ ਬਸ।
ਬਹੁਤ ਬਹੁਤ ਸ਼ੁਕਰੀਆ ਗੱਲਬਾਤ ਕੀਤੀ, ਟਾਈਮ ਦਿੱਤਾ।
ਹਾਂਜੀ।
ਠੀਕ।